ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਝੋਟੀ ਦਿਖਾਉਣੀ ਹੈ, ਸੇਲ ਹੈ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾ ਪਿੰਡ ਕਲਾਲਾ ਜੀ, ਨਾਮ ਬਲਵੀਰ ਸਿੰਘ ਜੀ, ਤੇ ਆਪਣਾ ਇੱਧਰ ਪਿੰਡ ਸੀਨੀਵਾਰ ਰਹਿੰਦਾ, ਕੋਲ ਨਾਲ ਸਾਈਡ ਰਹਿੰਦਾ ਜੀ ਇੱਧਰ।
ਜ਼ਿਲ੍ਹਾ ਆਪਾਂ ਨੂੰ ਪੈ ਗਿਆ ਬਰਨਾਲਾ।
ਬਰਨਾਲਾ, ਹਾਂਜੀ ਹਾਂ।
ਤੇ ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਸੌ ਤਰਵੰਜਾ ਜੀ, ਜ਼ੀਰੋ ਅਠਵੰਜਾ ਤਰਤਾਲੀ ਜੀ।
ਅਠਾਨਵੇਂ
ਅਠਾਨਵੇਂ ਪੰਜ ਸੌ ਤਰਵੰਜਾ ਜੀ, ਜ਼ੀਰੋ ਅਠਵੰਜਾ ਤਰਤਾਲੀ।
ਜ਼ੀਰੋ ਅਠਵੰਜਾ ਤਰਤਾਲੀ।
ਹਾਂਜੀ।
ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਇਹ ਜੀ ਦੂਜਾ ਸੂਆ ਸੂਣੀ ਜੀ ਨਾਲ ਜੀ, ਆਪਣੇ ਘਰ ਦੀ ਝੋਟੀ ਹੈ ਜੀ।
ਘਰ ਦੀ ਝੋਟੀ ਆ, ਦੂਜਾ ਸੂਆ ਇਸ ਵਾਰ ਸੂਈ ਆ।
ਹਾਂਜੀ, ਦੂਜੀ ਵਾਰ। ਹਾਂ, ਬੱਚਾ ਕੱਟਾ ਦਿੱਤਾ ਜੀ।
ਬੱਚਾ ਇਹਨੇ ਕੀ ਦੇਤਾ? ਜੇਰ ਅਜੇ ਪੈਣੀ ਹੈ ਹਨਾ?
ਜੇਰ ਪੈਣੀ ਜੀ ਹਜੇ।
ਸੂਈ ਨੂੰ ਪੰਦਰਾਂ ਵੀਹ ਮਿੰਟ ਹੋਏ ਲੱਗਦੇ।
ਹਾਂ, ਪੰਦਰਾਂ ਵੀਹ ਮਿੰਟ ਹੋ ਗਏ ਸੂਈ ਨੂੰ ਹਜੇ, ਹੁਣੇ ਸੂਈ ਹੈ ਜੀ ਹਜੇ।
ਪਹਿਲੇ ਸੂਏ ਦੁੱਧ ਕਿੰਨਾ ਚੋਇਆ ਆਪਾਂ?
ਦੁੱਧ ਪਹਿਲੇ ਸੂਈ ਜੀ ਪੰਦਰਾਂ ਲੀਟਰ ਦਿੱਤਾ ਜੀ।
ਪੰਦਰਾਂ ਲੀਟਰ।
ਹਾਂਜੀ, ਪੰਦਰਾਂ ਲੀਟਰ ਜੀ। ਹੁਣ ਇਹ ਨੇ ਸਤਾਰਾਂ ਅਠਾਰਾਂ ਤੋਂ ਪਲੱਸ ਚੱਲੂ ਜੀ ਇਹ।
ਮੰਨ ਕੇ ਚੱਲੇ ਜੱਟ ਸੌਦਾ ਜਾਂ ਵੀ ਸੋਲਾਂ ਲੀਟਰ ਦੁੱਧ ਵਾਲੀ ਮੈਂ ਹੈਗੀ ਆ, ਤੇ ਵਧੀਆ ਲੰਬਾ ਟਾਈਮ ਦੁੱਧ ਚਵਾਉਂਦੀ ਆ।
ਹਾਂ, ਦੋ ਜੀ ਆਰਾਮ ਨਾਲ, ਦੋ ਜੀ ਆਰਾਮ ਆਰਾਮ ਨਾਲ ਜੀ। ਹਾਂ ਜੀ, ਲੰਬਾ ਟਾਈਮ ਜੀ। ਹਾਂ ਜੀ, ਇਹਦਾ ਆਪ ਛੱਡਣੇ ਪੈਂਦੇ ਜੀ।
ਚੋਣ ਚਵਾ ਦੀ ਇੱਕ ਨੰਬਰ।
ਹਾਂ, ਇੱਕ ਨੰਬਰ ਧਾਰ ਪੂਰੀ ਪੋਲੀ ਰੂ ਵਰਗੀ ਪੋਲੀ ਧਾਰ ਜੀ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ?
ਮੁੱਲ ਰੱਖਤਾ ਜੀ ਦਾ ਇੱਕ ਲੱਖ ਅੱਸੀ ਹਜ਼ਾਰ ਜੀ।
ਮਾਨਤਾਨ ਹੋ ਜੂ ਮਾੜਾ ਮੋਟਾ?
ਮਾਨਤਾਨ ਹੋ ਜਾਊਗਾ ਜੀ, ਹਾਂਜੀ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਕੀਮਤ ਆ। ਥਣ ਲੇਵਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਤੇ ਮਖਿਆਲ ਉਹ ਜਮਾ ਆਪਣੇ ਮਨ ਕੇ ਚੋਣ ਵਾਲੇ ਪਾਸੋਂ ਬੇਫਿਕਰ ਹੋ ਜੇ ਬੰਦਾ।
ਹਾਂ ਜੀ, ਹਾਂ, ਜਮਾ ਓਕੇ ਰਿਪੋਰਟ ਜੀ ਚੋਣ ਚੋਣ ਵਾਲਾ।
ਠੀਕ ਆ, ਬਾਕੀ ਸਿੰਗ ਮੂੰਹ ਮੱਥਾ ਦੇਖੋ, ਸਿੰਗ ਸੋਹਣਾ, ਕੱਦ ਕਾਠ ਵਜਨ ਵੁਜਨ ਬਹੁਤ ਚੰਗਾ। ਇੱਕ ਲੱਖ ਅੱਸੀ ਹਜ਼ਾਰ ਰੁਪਈਆ ਕੀਮਤ ਆ। ਬਾਕੀ ਮੌਕੇ ਤੇ ਸੌਦਾ ਕਰਾਂਗੇ, ਮਾਨਤਾਨ ਹੋ ਜੂ। ਬੱਚਾ ਮੇਲ ਕਾਫ ਦਿੱਤਾ ਇਹਨੇ, ਕੱਟਾ ਦਿੱਤਾ। ਜਿੰਦ ਜਾਨ ਬਹੁਤ ਆ ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦਾ। ਬਾਕੀ ਥਣ ਦੇਖ ਕੇ ਆਪਾਂ ਅੰਦਾਜ਼ਾ ਲਾ ਸਕਦੇ ਆ ਕਿ ਝੋਟੀ ਚੰਗੀ ਆ, ਪਲੀ ਪੁਲੀ ਬਹੁਤ ਜ਼ਿਆਦਾ ਆ ਤੇ ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਬਾਕੀ ਮੇਨ ਗੱਲ ਸੂਈ ਸਵਾਈ ਆ, ਧਾਰਾ ਵਗੈਰਾ ਓਕੇ ਆ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਚੰਗਾ ਨਾੜਾ ਦਿਖਾਈ ਦੇਈ ਜਾਂਦੀਆਂ। ਸੋ ਵੀਰੋ, ਧਾਰਾ ਦੇਖ ਸਕਦੇ ਹੋ, ਧਾਰਾ ਵਗੈਰਾ ਪੂਰੀਆਂ ਓਕੇ ਆ, ਸਾਫ ਸੁਥਰੀਆਂ, ਚੋਣ ਚਵਾ ਦੀ ਇੱਕ ਨੰਬਰ ਆ। ਤੇ ਮੂਹਰੇ ਥਣਾਂ 'ਚ ਮਾਰ ਦਿਓ ਧਾਰ ਜੀ ਮਾੜੀ। ਸੋ ਦੇਖੋ ਵਾਲੇ ਬੱਚਾ ਬੁੱਚਾ ਝਗਾਉਣਾ ਫਿਰ ਹਲੇ ਹਨਾ।
ਹਾਂਜੀ, ਬੱਚਾ ਚੰਗਾਉਣਾ ਜੀ, ਹਾਂਜੀ।
ਤੇ ਨੰਬਰ ਬੋਲਿਓ ਜੀ ਆਪਣਾ।
ਅਠਾਨਵੇਂ ਪੰਜ ਸੌ ਤਰਵੰਜਾ ਜੀ, ਜ਼ੀਰੋ ਅਠਵੰਜਾ ਤਰਤਾਲੀ ਜੀ।
ਅਠਾਨਵੇਂ ਪੰਜ ਸੌ ਤਰਵੰਜਾ ਇੱਕ ਲੱਖ ਅੱਸੀ ਹਜ਼ਾਰ ਚੋਂ ਨਰਮ ਹੋ ਜਾਊ ਅੰਦਰ।
ਹਾਂਜੀ, ਜ਼ੀਰੋ ਅਠਵੰਜਾ ਤਰਤਾਲੀ ਜੀ। ਹਾਂਜੀ, ਹੋ ਜੂ ਜੀ।
ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਕਿਸੇ ਵੀਰ ਦੇ ਝੋਟੀ ਪਸੰਦ ਆਵੇ ਤਾਂ ਖਰੀਦਦਾਰੀ ਕਰ ਸਕਦੇ ਹੋ।